ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਾਡੇ ਤਾਂ ਬਹੁਤ ਦਿਨ ਹੋ ਗਏ ਮੀਂਹ ਪੈਂਦੇ ਨੂੰ ਤੇ ਹਜੇ ਤੱਕ ਵੀ ਨਹੀਂ ਹਟਿਆ ਤੇ ਮੌਸਮ ਬਹੁਤ ਠੰਡਾ। ਦੇਖੋ ਹੁਣ ਵੀ ਬੱਦਲ ਕਿੰਨਾ, ਵਿੱਚ ਹੀ ਧੁੱਪ ਨਿਕਲ ਆਉਂਦੀ ਆ ਤੇ ਵਿੱਚ ਹੀ ਮੀਂਹ। ਆਹ ਦੇਖੋ ਕਿੰਨਾ ਜ਼ਿਆਦਾ ਬੱਦਲ ਚੜ੍ਹਿਆ ਹੋਇਆ ਫੇਰ। ਤੇ ਜਦੋਂ ਵੀ ਇੰਡੀਆ ਫੋਨ ਲਾਈਦਾ ਹਨਾ, ਤੇ ਇੰਡੀਆ ਘਰ ਦੇ ਕਹਿਣਗੇ, "ਤੁਸੀਂ ਕੀ ਕਰਨਾ ਇੰਨਾ ਮੀਂਹ, ਇੱਧਰ ਨੂੰ ਭੇਜ ਦਿਓ, ਇੱਥੇ ਲੋੜ ਆ, ਝੋਨੇ ਲੱਗਦੇ ਆ ਹਨਾ।" ਤੇ ਚਲੋ ਕੁਦਰਤ ਦੀ ਹਨਾ ਖੇਡ ਆ, ਉਹਦੇ ਵੱਸ ਆ, ਕੀ ਪਤਾ ਕਿੱਥੇ ਕਿੱਥੇ ਕਿੰਨੀ ਜ਼ਰੂਰਤ ਆ, ਤੇ ਉਹੀ ਜਾਣਦਾ। ਬਹੁਤ ਸੋਹਣਾ ਮੌਸਮ ਆ, ਬੱਦਲ ਪਏ, ਸੋਹਣਾ ਸੁਬਾਹ ਸੁਬਾਹ ਦਾ ਟਾਈਮ ਆ। ਚਿੜੀਆਂ ਚਹਿਚਹਾ ਕਰ ਰਹੀਆਂ ਨੇ, ਕੋਇਲਾਂ ਬੋਲ ਰਹੀਆਂ ਨੇ। ਬੜਾ ਸੋਹਣਾ ਮੌਸਮ ਤੇ ਇੱਕਦਮ ਹੀ ਧੁੱਪ ਨਿਕਲ ਆਉਂਦੀ ਆ ਤੇ ਇੱਕਦਮ ਹੀ ਮੀਂਹ ਆ ਜਾਂਦਾ। ਹੁਣ ਵੀ ਸਾਹਮਣੇ ਉਹ ਪੈ ਰਿਹਾ ਥੋੜ੍ਹਾ ਥੋੜ੍ਹਾ। ਬਸ ਕਦੇ ਕੱਪੜੇ ਲਾਹ ਲਓ ਤੇ ਕਦੇ ਪਾ ਲਓ, ਇਦਾਂ ਹੀ ਹੋਈ ਜਾਂਦੀ ਹੈ ਬਾਹਰ। ਜਦੋਂ ਮਾੜੀ ਜਿਹੀ ਧੁੱਪ ਨਿਕਲਦੀ ਆ ਤੇ ਫਟਾਫਟ ਕਹੀਦਾ ਵੀ ਕੱਪੜੇ ਬਾਹਰ ਪਾ ਦਈਏ, ਸੁੱਕ ਜਾਣ। ਤੇ ਛੜਾਕੇ ਜਿਹੇ ਬਸ ਸਾਉਣ ਦੇ ਬੱਦਲ ਵਾਂਗੂ ਆਈ ਜਾਂਦੇ। ਹਾਂਜੀ, ਆਪਾਂ ਅੱਜ ਬਣਾਵਾਂਗੇ ਮਿੱਸੀਆਂ ਰੋਟੀਆਂ ਤੇ ਪਾਵਾਂਗੇ ਹਰੀਆਂ ਮਿਰਚਾਂ, ਪਿਆਜ਼ ਕੱਟ ਕੇ, ਤੇ ਇਹਨੂੰ ਆਪਾਂ ਕਰ ਲਾਂਗੇ ਗ੍ਰੈਂਡ, ਕਿਉਂਕਿ ਜਿਹੜਾ ਸਾਡਾ ਨਿੱਕਾ ਬਾਈ ਆ, ਉਹ ਖਾਂਦਾ ਨਹੀਂ ਪਿਆਜ਼ ਮੂੰਹ ਚ ਆਉਣ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਆ ਤੇ ਜਿਨ੍ਹਾਂ ਨੇ ਵੀ ਕੀਤਾ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਤੇ ਵਿਰਾਜ ਸੁੱਤਾ, ਵਿਰਾਜ ਸੁੱਤੇ ਦਾ ਆਪਾਂ ਲਾਹਾ ਲੈ ਰਹੇ ਹਾਂ, ਕਿਉਂਕਿ ਉੱਠ ਕੇ ਫਿਰ ਉਹ ਕੰਮ ਨਹੀਂ ਕਰਨ ਦਿੰਦਾ ਕੋਈ ਵੀ। ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ, ਦਰੜ ਫੜ ਜਿਹਾ ਕਰ ਲਾਂਗੇ। ਤੇ ਸਾਡੇ ਮੀਂਹ ਹਲੇ ਨਹੀਂ ਹਟੇ ਪੈਣੋਂ, ਬਹੁਤ ਮੀਂਹ ਪੈਂਦੇ ਆ। ਤਕਰੀਬਨ ਹੋ ਹੀ ਗਏ ਆ, ਮੈਨੂੰ ਲੱਗਦਾ ਹਫ਼ਤੇ ਦੇ ਨੇੜੇ ਹੋਣ ਵਾਲਾ। ਤੇ ਬਹੁਤ ਮੀਂਹ ਪੈ ਰਿਹਾ, ਠੰਡਾ ਠੰਡਾ ਮੌਸਮ ਆ। ਮਿੰਟਾਂ 'ਚ ਧੁੱਪ ਤੇ ਮਿੰਟਾਂ 'ਚ ਮੀਂਹ।
ਇੰਡੀਆ ਦੇ ਵਿੱਚ ਤੇ ਗਰਮੀ ਬਹੁਤ ਜ਼ਿਆਦਾ ਆ, ਉਧਰੋਂ ਝੋਨੇ ਲੱਗਦੇ ਆ, ਝੋਨਿਆਂ ਕਰਕੇ ਵੀ ਪਾਣੀ ਖੜਦਾ ਤੇ ਫਿਰ ਝੋਨਿਆਂ ਦਾ ਤਾਂ। ਅੱਜ ਆਪਾਂ ਬਣਾਵਾਂਗੇ ਮਿੱਸੀਆਂ ਰੋਟੀਆਂ। ਜਸਪ੍ਰੀਤ, ਇਧਰੋਂ ਵੀ ਲੈ ਜੀਂ ਬੇਟੇ, ਇਧਰੋਂ ਵੀ ਲੈ ਜੀਂ ਕੱਢ ਕੇ। ਟਾਈਮ ਹੋ ਗਿਆ 12:30, 12 ਵੱਜਣ ਵਾਲੇ ਆ, 5 ਕੁ ਮਿੰਟ ਰਹਿ ਗਏ। ਬਸ ਹੁਣ ਆਪਾਂ ਕਰਦੇ ਆ ਖਾਣੇ ਦੀ ਤਿਆਰੀ। ਸਾਰੀ ਦਿਹਾੜੀ ਆਹੀ ਨਹੀਂ ਮੁੱਕਦਾ ਬੁੜੀਆਂ ਦਾ ਤਾਂ, ਖਾਣਾ ਪਕਾਉਣਾ, ਸਾਰੀ ਦਿਹਾੜੀ ਲੱਗੇ ਰਹੋ। ਪਹਿਲਾਂ ਸਵੇਰ ਦਾ ਬ੍ਰੇਕਫਾਸਟ, ਫਿਰ ਲੰਚ, ਫਿਰ ਡਿਨਰ, ਸਾਰਾ ਦਿਨ ਇਦਾਂ ਹੀ ਚੱਲੀ ਜਾਂਦਾ। ਚਲੋ ਆਪਾਂ ਬਣਾਉਂਦੇ ਆ। ਆਪਣੇ ਕੋਲੇ ਚੌਪਰ ਆ, ਇਹਦੇ 'ਚ ਪਾ ਲਾਂਗੇ, ਕਿਉਂਕਿ ਮਿਰਚਾਂ ਨਾ ਇਹ ਕੌੜੀਆਂ ਬਹੁਤ ਆ ਤੇ ਫਿਰ ਮੂੰਹ ਦੇ ਵਿੱਚ ਜਦੋਂ ਆਉਂਦੀ ਆ, ਫਿਰ ਬੱਚੇ ਰੌਲਾ ਪਾਉਂਦੇ ਆ। ਤੇ ਛੋਟੇ ਵਾਲੇ ਨੂੰ ਤਾਂ ਸਾਡੇ ਨੂੰ ਪਿਆਜ਼ ਵੈਸੇ ਹੀ ਨਹੀਂ ਪਸੰਦ ਕਿ ਮੂੰਹ 'ਚ ਆਉਣ, ਗ੍ਰਾਈਂਡ ਕਰਨੇ ਹੀ ਪੈਂਦੇ ਆ। ਚਲੋ ਇਹਨੂੰ ਗ੍ਰਾਈਂਡ ਕਰ ਲੈਂਦੇ ਆ। ਅੱਜ ਤੇ ਨੁਕਸਾਨ ਹੋ ਗਿਆ, ਫਰਿੱਜ ਦਾ ਜਿਹੜਾ ਡੱਬਾ ਇਹ ਟੁੱਟ ਗਿਆ ਤੇ ਇਹਦੇ ਵਿੱਚ ਕਿੰਨਾ ਜ਼ਿਆਦਾ ਸਮਾਨ ਹੁੰਦਾ, ਇਹ ਵੀ ਬੜੀ ਮੁਸ਼ਕਲ ਹੋ ਗਈ ਆ। ਜੋੜਾਂਗੇ ਹੁਣ ਕਾਸੇ ਨਾਲ ਇਹਨੂੰ। ਲਓ ਜੀ, ਹੁਣ ਆਪਾਂ ਆਟਾ ਲੈ ਲਿਆ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਵੇਸਣ, ਤੇ ਵੇਸਣ ਦੇ ਆਟੇ ਨਾਲ ਹੋਰ ਵੀ ਜ਼ਿਆਦਾ ਮਜ਼ੇ ਦੀਆਂ ਬਣਦੀਆਂ, ਨਾਲੇ ਪੋਲੀਆਂ ਬਣਦੀਆਂ। ਅੱਧੀ ਕੁ ਕੌਲੀ ਆਪਾਂ ਪਾ ਲਈ। ਹੁਣ ਆਪਾਂ ਇਹਦੇ ਚ ਪਾ ਲੈਨੇ ਸਾਰਾ ਸਮਾਨ। ਆਹ ਲੈ ਲਈ ਆਪਾਂ ਦਾਲ, ਲੈ ਲਿਆ ਆਪਾਂ ਪਿਆਜ਼ ਗ੍ਰਾਈਂਡ ਕੀਤੇ ਹੋਏ, ਕਿਉਂਕਿ ਜੇ ਆਪਾਂ ਇਹ ਗ੍ਰਾਈਂਡ ਕਰਕੇ ਪਾਈਏ ਹਨਾ ਪਿਆਜ਼, ਤਾਂ ਫਿਰ ਰੋਟੀਆਂ ਜਦੋਂ ਆਪਾਂ ਬਣਾਉਂਦੇ ਆ ਉਦੋਂ ਵੀ ਬਾਹਰ ਨਹੀਂ ਨਿਕਲਦੇ। ਸਾਰਾ ਕੁਝ ਆਪਾਂ ਇਹ ਧੋ ਕੇ ਪਾ ਲਾਂਗੇ। ਹੁਣ ਪਾਵਾਂਗੇ ਆਪਾਂ ਇੱਥੇ ਸੁੱਕੀ ਮੇਥੀ, ਉਹ ਵੀ ਘਰ ਦੀ। ਮੈਨੂੰ ਬਹੁਤ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਦਾ, ਮੇਰੇ ਬੀਬੀ ਨੂੰ ਬੜਾ ਸ਼ੌਂਕ ਹੁੰਦਾ ਸੀਗਾ ਇਹੋ ਜਿਹੀਆਂ ਚੀਜ਼ਾਂ ਦਾ। ਤੇ ਉਹਨਾਂ ਨੇ ਵੀ ਸੁਕਾ ਕੇ ਰੱਖਣੀ ਸਾਰੀ ਚੀਜ਼, ਵੀ ਆਉਣਗੇ ਲੈ ਕੇ ਜਾਣਗੇ। ਬਸ ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ। ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਲੋੜ ਅਨੁਸਾਰ ਨਮਕ, ਪਾ ਲਾਂਗੇ ਜੀਰਾ।
ਥੋੜੀ ਜੀ ਲਾਲ ਮਿਰਚ ਆਪਣੀਆਂ ਜਸਪ੍ਰੀਤ, ਉਹ ਮਿਰਚਾਂ ਵੀ ਕਰਕੇ ਰੱਖਣ ਵਾਲੀਆਂ। ਹਲਦੀ ਤੇ ਆਪਣੀ ਹੈਗੀ ਆ। ਵਾਹਿਗੁਰੂ, ਮਿਰਚਾਂ ਚੜ ਗਈਆਂ ਇਹ, ਕਿਉਂਕਿ ਘਰ ਦੀਆਂ ਇਹ ਮਿਰਚਾਂ, ਤਾਂ ਕਰਕੇ। ਥੋੜੀਆਂ ਜਿਹੀਆਂ ਹੋਰ ਪਾ ਹਰੀਆਂ ਪਾਈਆਂ ਨਾ। ਥੋੜੀ ਜਿਹੀ ਪਾਵਾਂਗੇ ਇੱਥੇ ਆਪਾਂ ਹਲਦੀ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਂਦੇ ਆ, ਸਾਰੇ ਸਮਾਨ ਨੂੰ। ਬਹੁਤ ਜ਼ਿਆਦਾ ਮਜ਼ੇ ਦੀਆਂ ਬਣਦੀਆਂ। ਗੁੰਨ ਲਈਏ ਆਟਾ। ਲਓ ਜੀ, ਆਟਾ ਲਿਆ ਆਪਾਂ ਗੁੰਨ। ਹੁਣ ਆਪਾਂ ਇੱਥੇ ਪਾਉਣੇ ਥੋੜਾ ਜਿਹਾ ਘਿਓ ਗਰਮ ਕੀਤਾ ਤੇ ਘਿਓ ਦੀ ਮੁੱਕੀ ਦੇ ਕੇ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਟਕਾ ਦਾਂਗੇ। ਹੋਰ ਵੀ ਜ਼ਿਆਦਾ ਪੋਲੀਆਂ ਬਣਨਗੀਆਂ ਮਜ਼ੇ ਦੀਆਂ। ਨਾਲੇ ਆਟੇ ਦੀ ਕਣੀ ਮਰ ਜੂਗੀ। 10-15 ਮਿੰਟ ਆਪਾਂ ਇਹਨੂੰ ਰੱਖਾਂਗੇ, ਅੱਧਾ ਘੰਟਾ ਹੀ ਰੱਖ ਦਾਂਗੇ ਹਲੇ, ਕਿਉਂਕਿ ਟਾਈਮ ਪਿਆ, ਬਸ ਜਦੋਂ ਕਹਿਣਗੇ ਉਦੋਂ ਬਣਾ ਦਾਂਗੇ। ਕਿੰਨਾ ਸੋਹਣਾ। ਇਹਨੂੰ ਆਪਾਂ ਰੱਖ ਦਿੰਦੇ ਹਾਂ, ਨਿੱਕੇ ਨਿੱਕੇ ਪਿਆਜ਼ ਦਿਸਦੇ ਵਿੱਚ, ਇਹਨੂੰ ਆਪਾਂ ਕਵਰ ਕਰਕੇ ਰੱਖ ਦਿੰਦੇ ਹਾਂ। ਡੱਬੇ 'ਚ ਪਾ ਕੇ ਰੱਖ ਦਿੰਦੇ ਹਾਂ। ਢੱਕ ਕੇ ਰੱਖ ਦਿੰਦੇ ਥੋੜਾ ਟਾਈਮ ਇਹਨੂੰ ਰੱਖ ਦਿੰਦੇ ਹੁਣ ਇਹਨੂੰ ਆਪਾਂ 20 ਮਿੰਟ, ਅੱਧਾ ਘੰਟਾ। ਤੁਹਾਨੂੰ ਧੁੱਪ ਦਿਖਾਵਾਂ। ਦੇਖੋ ਸਾਡੇ ਹੁਣ ਧੁੱਪ ਨਿਕਲੀ ਹੋਈ, ਹਜੇ ਵੀ ਬੱਦਲ ਬਹੁਤ ਆ, ਪਤਾ ਹੀ ਨਹੀਂ ਕਦੋਂ ਮਿੰਟਾਂ 'ਚ ਆ ਜਾਂਦਾ। ਬਹੁਤ ਬੱਦਲ ਹੋ ਜੇ ਵੀ। ਲਓ ਜੀ, ਪਕਾ ਲਈਏ ਰੋਟੀ। ਆਟਾ ਬਹੁਤ ਸੋਹਣਾ ਨਰਮ ਹੋ ਗਿਆ, ਬਹੁਤ ਸੋਹਣਾ ਬਣ ਗਿਆ ਆਟਾ। ਆਟਾ ਸੋਹਣਾ ਗੁੰਨਿਆ ਹੋਵੇ ਤੇ ਫਿਰ ਰੋਟੀ ਵੀ ਸੋਹਣੀ ਬਣਦੀ ਹੈ। ਸੌਰੀ। ਤੁਸੀਂ ਖਾਓ ਬਈ ਮਾਂ ਪੁੱਤ।
ਠੀਕ ਆ ਜੀ।
ਸਾਰਾ ਕੁਝ ਤਿਆਰ ਪਿਆ। ਥਾਂ ਦੀ ਬਹੁਤ ਤੰਗੀ ਆ ਇੱਥੇ। ਚਲੋ ਫਿਰ ਵੀ ਕਹੀਦਾ ਸ਼ੁਕਰ ਪਰਮਾਤਮਾ ਦਾ।
ਮਾੜਾ ਜਿਹਾ ਆਪਾਂ ਤਵੇ ਤੇ ਘਿਓ ਲਾ ਲੈਂਦੇ ਥੋੜਾ ਜਿਹਾ, ਕਿਉਂਕਿ ਜਿਹੜੀ ਪਹਿਲੀ ਰੋਟੀ ਹੁੰਦੀ ਹੈ ਫਿਰ ਉਹ ਤਵੇ ਤੇ ਘਿਓ ਲਾਉਣ ਨਾਲ ਛੇਤੀ ਉੱਠ ਪੈਂਦੀ ਹੈ। ਦਾ ਦਾ ਵਿਰਾਜ ਉੱਠ ਖੜਿਆ। ਪਹਿਲਾਂ ਵਿਰਾਜ ਨੂੰ ਖਾਣਾ ਖਵਾਇਆ, ਹੁਣ ਆਪਦੇ ਖਾਣੇ ਦੀ ਤਿਆਰੀ ਕਰਦੇ ਆ। ਹਜੇ ਬੀਬੀਆਂ ਵਿਹਲੀਆਂ, ਜਿੰਨੇ ਕੰਮ ਬੀਬੀਆਂ ਨੂੰ ਬਾਬੇ ਨੇ ਦਿੱਤੇ, ਰੱਬ ਨੇ। ਆ ਗਏ ਆ ਜੀ ਆਪਾਂ? ਹਾਂਜੀ। ਇਹਨੇ ਵੀ ਇੱਥੇ ਮੇਰੇ ਨਾਲ ਹੀ ਰਸੋਈ ਦੇ ਵਿੱਚ ਰਹਿਣਾ, ਵੀ ਦਾਦੀ ਪਤਾ ਨਹੀਂ ਉੱਥੇ ਕੀ ਕਰਦੀ ਹੈ। ਲਓ ਜੀ, ਤੁਸੀਂ ਵੀ ਖਾਓ। ਮਿੱਸੀਆਂ ਰੋਟੀਆਂ ਬਣ ਗਈਆਂ, ਮੱਖਣੀ, ਅੰਬ ਦਾ ਅਚਾਰ, ਪਿਆਜ਼, ਚੈਰੀ ਟਮਾਟਰ, ਨਾਲ ਖੀਰਾ, ਦਹੀਂ। ਬਹੁਤ ਹੀ ਜ਼ਿਆਦਾ ਮੂੰਹ 'ਚ ਪਾਣੀ ਆ ਰਿਹਾ ਕਿ ਫਟਾਫਟ ਖਾਈਏ। ਆ ਕੇ ਟਰਾਈ ਕਰਿਓ, ਬਹੁਤ ਜ਼ਿਆਦਾ ਸਵਾਦ ਬਣਦੀਆਂ ਮਿੱਸੀਆਂ ਰੋਟੀਆਂ ਦਾਲ ਵਾਲੀਆਂ, ਬਹੁਤ ਜ਼ਿਆਦਾ ਸਵਾਦ ਬਣਦੀਆਂ ਤੇ ਪੋਲੀਆਂ ਵੀ, ਦਿਲ ਕਰਦਾ ਹੁੰਦਾ ਖਾਈ ਜਾਈਏ। ਆਪਾਂ ਸਵੇਰੇ ਸਵੇਰੇ ਜਿਵੇਂ ਚਾਹ ਦੇ ਨਾਲ ਵੀ ਖਾ ਸਕਦੇ ਹਾਂ। ਤੇ ਤੁਸੀਂ ਵੀ ਜਰੂਰ ਟਰਾਈ ਕਰਿਓ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ। ਚਲੋ ਠੀਕ ਆ ਜੀ, ਹੁਣ ਆਪਾਂ ਗਰਮ ਗਰਮ ਲਈਏ ਖਾ। ਬਣਾ ਲਈਆਂ ਆਪਾਂ ਸਾਰੀਆਂ ਰੋਟੀਆਂ ਤੇ ਖਾਂਦੇ ਆ। ਤੁਸੀਂ ਵੀ ਬਣਾ ਕੇ ਖਾਇਓ, ਜਰੂਰ ਟਰਾਈ ਕਰਿਓ ਸਾਡੇ ਤਰੀਕੇ ਨਾਲ। ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।